ਸੁਭਾਸ਼।
ਨਾਂ ਸੀ ਜੀ ਮਨਜਿੰਦਰ ਸਿੰਘ ਲਗਾ।
ਨਾਂ ਕੀ?
ਮਨਜਿੰਦਰ ਸਿੰਘ, ਕਿਲ੍ਹਾ ਟੇਕ ਸਿੰਘ।
ਕੀ ਹੋਇਆ ਕੀ?
ਅਸੀਂ ਇੱਦਾਂ ਹੀ ਜਾਣ ਡੇ ਦੋ ਜਣੇ ਸੀ ਮੋਟਰਸਾਈਕਲ 'ਤੇ, ਕੈਂਪ ਦੇ ਮੁੰਡੇ ਆਏ, ਉਹਨਾਂ ਨੇ ਆਉਂਦਿਆਂ ਹੀ ਦਾਤਰ, ਉਸ ਤੋਂ ਬਾਅਦ ਉਹਨਾਂ ਦਾਤਰ ਮਾਰੇ।
ਪਛਾਣਦਾ ਜਾਣਦਾ ਉਹਨਾਂ ਨੂੰ, ਕੌਣ ਸੀ?
ਇੱਕ ਅੱਧੇ ਬੰਦੇ ਨੂੰ ਵੇਖਿਆ ਮੈਂ।
ਕੌਣ ਸੀ?
ਨਾਂ ਨਹੀਂ ਪਤਾ ਮੈਨੂੰ।
ਕਾਰਨ ਕੋਈ ਨਾ ਕੋਈ ਰੰਜਿਸ਼ ਕੋਈ ਤਾਂ ਕੋਈ ਹੋਊਗਾ, ਐਵੇਂ ਥੋੜ੍ਹੀ ਕਿ ਮਾਰਦਾ ਇੰਨੀ ਦੁਨੀਆ ਨੂੰ।
ਪਤਾ ਨਹੀਂ ਕਾਹਦੀ ਰੰਜਿਸ਼ ਸੀ।
ਲੱਗਾ ਸੀਗਾ ਵੀ ਇੱਧਰ ਸੁਹਾਗ ਪੈਲਸ ਲਾਗੇ ਤੇ ਝਗੜਾ ਹੋ ਰਿਹਾ ਵਾ, ਜਿੱਥੇ ਮੈਂ ਖੁਦ ਤੇ ਮੌਕੇ ਤੇ ਗਿਆ ਜੀ। ਉੱਥੇ ਮਨਜਿੰਦਰ ਸਿੰਘ ਸਾਨੂੰ ਬਲਦੇਵ ਸਿੰਘ ਆ, ਕਿਲ੍ਹਾ ਟੇਕ ਸਿੰਘ ਦਾ, ਇਹਦੇ ਤੇ ਦਾਤਰ ਲੱਗਾ ਜੀ। ਇਹਨੇ ਦੱਸਿਆ ਵੀ ਮੈਨੂੰ ਤੇ ਵੰਸ਼, ਪਿਤਾ ਦਾ ਨਾਮ ਤੇ ਦੇਬੂ ਆ, ਉਹਨੇ ਤੇ ਦਾਤਰ ਮਾਰਿਆ। ਜਿਸ ਸੰਬੰਧੀ ਇਹਨੂੰ ਤੇ ਮਨਜਿੰਦਰ ਸਿੰਘ ਨੂੰ ਹੀ ਖੁਦ ਸਿਵਲ ਹਸਪਤਾਲ ਬਟਾਲਾ ਤੇ ਦਾਖਲ ਕਰਾਇਆ ਵਾ। ਐਮਐਲਆਰ ਆਉਣ ਤੇ ਜੋ ਬਿਆਨ ਦੇਣਗੇ, ਉਸ ਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਤੁਸੀਂ ਮੌਕੇ 'ਤੇ ਜਬ ਬਚਾਇਆ ਗਿਆ, ਜੇ ਨਾ ਜਾਂਦੇ ਤਾਂ ਕੁਛ ਨਾ ਕੁਛ ਅਣਸੁਖਾਵੀਂ ਘਟਨਾ।
ਬਿਲਕੁਲ ਹੋ ਸਕਦਾ ਹੈਗਾ ਤੇ ਪੁਲਿਸ ਦੀ ਡਿਊਟੀ ਹੈ ਜੀ, ਜੇ ਪਤਾ ਲੱਗਾ ਵਾ ਤੇ ਜਾ ਕੇ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਹੈ।
ਸਰ, ਜਿਹੜੇ ਵਿਅਕਤੀ ਸੀ ਉਹ ਭੱਜ ਚੁੱਕੇ ਸੀ ਜਿਹੜੇ ਆਰੋਪੀ?
ਹਾਂਜੀ ਸਰ, ਉਹ ਮੌਕੇ ਤੇ ਭੱਜ ਗਏ, ਪੁਲਿਸ ਦੀ ਆਮਦਨ ਨੂੰ ਦੇਖ ਕੇ ਮੌਕੇ ਤੋਂ ਭੱਜ ਗਏ।
ਸਰ, ਕੀ ਕਾਰਵਾਈ ਕਰਦੇ ਪਏ ਉਹਨਾਂ 'ਤੇ?
ਐਮਐਲਆਰ ਆਉਣ ਤੇ ਜੋ ਵੀ ਰਿਜ਼ਲਟ ਆਵੇਗਾ, ਉਹਦੇ ਮੁਤਾਬਕ ਬਿਆਨ ਲਿਖ ਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।